ਕੰਗਣਾ ਰਣੌਤ ਮਾਨਹਾਨੀ ਮਾਮਲੇ ਵਿੱਚ ਅੱਜ ਮਾਤਾ ਮਹਿੰਦਰ ਕੌਰ ਦੇ ਵਕੀਲ ਨੇ ਲਾਈ ਨਵੀਂ ਐਪਲੀਕੇਸ਼ਨ। ਕੰਗਣਾ ਰਣੌਤ ਦਾ ਪਾਸਪੋਰਟ ਜ਼ਬਤ ਕਰਨ ਦੀ ਕੀਤੀ ਮੰਗ। ਅੱਜ ਫਿਰ ਕੰਗਣਾ ਰਣੌਤ ਨਹੀਂ ਹੋਈ ਬਠਿੰਡਾ ਦੀ ਅਦਾਲਤ ਦੇ ਵਿੱਚ ਪੇਸ਼ ਅਤੇ ਅਗਲੀ ਪੇਸ਼ੀ ਹੁਣ 27 ਜਨਵਰੀ ਦੀ ਹੋਵੇਗੀ। ਦੱਸ ਦਈਏ ਕਿ ਮਾਤਾ ਮਹਿੰਦਰ ਕੌਰ ਨੂੰ ਅਪਸ਼ਬਦ ਬੋਲਣ ਦੇ ਮਾਮਲੇ ਦੇ ਵਿੱਚ ਕੰਗਣਾ ਰਣੌਤ ਤੇ ਬਠਿੰਡਾ ਦੀ ਅਦਾਲਤ ਦੇ ਵਿੱਚ ਮਾਨਹਾਨੀ ਦਾ ਮਾਮਲਾ ਚੱਲ ਰਿਹਾ ਹੈ ਅਤੇ ਅੱਜ ਬਠਿੰਡਾ ਦੀ ਅਦਾਲਤ ਦੇ ਵਿੱਚ ਕੰਗਣਾ ਰਣੌਤ ਦੀ ਪੇਸ਼ੀ ਸੀ। ਭਾਵੇਂ ਪਿਛਲੀ ਤਰੀਕ ਤੇ ਮਾਨਯੋਗ ਅਦਾਲਤ ਵੱਲੋਂ ਇਹ ਆਖਿਆ ਗਿਆ ਸੀ ਕਿ ਜੇ ਕੰਗਣਾ ਰਣੌਤ 15 ਤਰੀਕ ਨੂੰ ਨਹੀਂ ਪੇਸ਼ ਹੁੰਦੀ ਤਾਂ ਉਹਨਾਂ ਦੇ ਵਾਰੰਟ ਨੇ ਜਿਹੜੀ ਗ੍ਰਿਫਤਾਰੀ ਵਾਰੰਟ ਨੇ, ਉਹ ਜਾਰੀ ਕੀਤੇ ਜਾਣਗੇ, ਲੇਕਿਨ ਅੱਜ ਫਿਰ ਉਹ ਪੇਸ਼ ਨਹੀਂ ਹੋਈ ਅਤੇ ਇਸ ਨੂੰ ਲੈ ਕੇ ਹੁਣ ਜਿਹੜੇ ਆਪਣਾ ਐਡਵੋਕੇਟ ਰਘਵੀਰ ਸਿੰਘ ਬੈਣੀਵਾਲ ਨੇ, ਜਿਹੜੇ ਮਾਤਾ ਮਹਿੰਦਰ ਕੌਰ ਦੇ ਵਕੀਲ ਨੇ, ਉਹਨਾਂ ਵੱਲੋਂ ਇੱਕ ਹੋਰ ਐਪਲੀਕੇਸ਼ਨ ਲਗਾ ਦਿੱਤੀ ਗਈ ਹੈ। ਉਹਨਾਂ ਵੱਲੋਂ ਮੰਗ ਕੀਤੀ ਗਈ ਹੈ ਕਿ ਹੁਣ ਕਿਤੇ ਫਿਲਮ ਦਾ ਕੋਈ ਬਹਾਨਾ ਬਣਾ ਕੇ ਕੰਗਣਾ ਰਣੌਤ ਹੈ, ਉਹ ਦੇਸ਼ ਤੋਂ ਕਿਤੇ ਬਾਹਰ ਨਾ ਚਲੀ ਜਾਵੇ ਤੇ ਅਸੀਂ ਫਿਰ ਲੁਕਦੇ ਰਹੀਏ, ਜਿਸ ਨੂੰ ਲੈ ਕੇ ਉਹਨਾਂ ਵੱਲੋਂ ਹੁਣ ਪਾਸਪੋਰਟ ਜ਼ਬਤ ਕਰਨ ਦੀ ਵੀ ਮੰਗ ਕੀਤੀ ਗਈ ਹੈ ਤੇ ਹੁਣ ਕੰਗਣਾ ਰਣੌਤ ਦੀ ਅਗਲੀ ਪੇਸ਼ੀ ਬਠਿੰਡਾ ਦੀ ਅਦਾਲਤ ਦੇ ਅੰਦਰ 27 ਜਨਵਰੀ ਰੱਖੀ ਗਈ ਹੈ।
ਉਹ ਤਾਂ ਪੱਕਾ ਪਤਾ ਨਹੀਂ ਮੈਨੂੰ, ਅੰਗਰੇਜ਼ੀ 'ਚ ਬੋਲਦੇ ਸੀਗੇ, ਪਰ ਬਹਿਸ ਹੋਈ ਸੀ ਦਰਖਾਸਤਾਂ ਦੀ ਪਹਿਲਾਂ ਤੇ ਉਹਨਾਂ ਨੇ ਦਰਖਾਸਤਾਂ ਦਿੱਤੀਆਂ ਸੀ ਵੀ ਸਾਡੀ ਵੀਡੀਓ ਕਾਲ ਹੋ ਜਾ ਕਰੇ। ਇੱਧਰੋਂ ਅਸੀਂ ਆਖਿਆ ਸੀ ਵੀ ਵੀਡੀਓ ਕਾਲ ਨਹੀਂ ਹੋਣੀ ਚਾਹੀਦੀ, ਹਾਜ਼ਰੀ ਹੋਣੀ ਚਾਹੀਦੀ।
ਤੇ ਫਿਰ ਹਾਜ਼ਰ ਤਾਂ ਹੋਏ ਨਹੀਂ।
ਚਲੋ ਨਹੀਂ ਹੋਏ ਤਾਂ ਅਗਲੀ ਤਰੀਕ 'ਤੇ ਆ ਜਾਣਗੇ।
ਕੀ ਲੱਗਦਾ ਗਾ, ਇਨਸਾਫ ਦੀ ਲੜਾਈ ਦੇ ਲਈ ਕਿੰਨਾ ਕੁ ਔਖਾ ਲੱਗਦਾ ਲੜਨਾ, ਕਿੰਨੇ ਕੁ ਔਖੇ ਹੁੰਦੇ ਜਦੋਂ ਤਰੀਕ ਤੇ ਆਉਂਦੇ?
ਔਖਾ ਤਾਂ ਹੁਣ ਸਿਆਲ ਦਾ ਮਹੀਨਾ, ਔਖਾ ਤਾਂ ਹੁਣ ਹੀ ਆ, ਬੁੱਢੇ ਸਰੀਰ ਨੂੰ ਪੌੜੀਆਂ ਚੜ੍ਹਨਾ ਬਹੁਤ ਔਖਾ ਹੈ।
ਬਜ਼ੁਰਗ ਮਾਤਾ ਮਹਿੰਦਰ ਕੌਰ।
ਉਹ ਤਾਂ ਔਖੇ ਹੈਗੇ ਹੈਗੇ, ਉਹ ਤਾਂ ਸਾਰਾ ਕੰਮ ਕਰਨਾ ਘਰੇ।
ਤਬੀਅਤ ਕਿੱਦਾਂ ਉਹਨਾਂ ਦੀ?
ਵਾਹਵਾ ਜਿਹਾ ਢਿੱਲੇ ਹੀ ਰਹਿੰਦੇ ਆ ਹੁਣ ਤਾਂ, ਵੱਡੇ ਸਰੀਰ ਦੇ ਨਾਲ ਹਿਸਾਬ ਨਾਲ।
ਤੇ ਅੱਜ ਜਿਹੜੀ ਅੱਜ ਦੀ ਸੁਣਵਾਈ ਹੋਈ ਹੈ, ਬਹਿਸ ਹੋਈ ਹੈ, ਤੇ ਇਹਦੇ ਵਿੱਚ ਤੁਹਾਨੂੰ ਲੱਗਦਾ ਹੈ ਕਿ ਵੀ ਕੋਈ ਨਾ ਕੋਈ ਅੱਗੇ ਅੱਗੇ ਪੇਸ਼ ਹੋਣਗੇ ਉਹ?
ਜ਼ਰੂਰ ਹੋਣਾ ਪਊਗਾ ਜੀ। ਉਹ ਤਾਂ ਕੁਛ ਆਖੀ ਜਾਏ ਮੈਨੂੰ ਖਤਰਾ, ਮੈਨੂੰ ਖਤਰਾ ਹੈ। ਐਂ ਤਾਂ ਕਤਲਾਂ ਵਾਲੇ ਕਤਲ ਕਰਕੇ ਆਖਦਿਆ ਕਰਨ ਵੀ ਸਾਨੂੰ ਤਾਂ, ਅਸੀਂ ਤਾਂ ਤਰੀਕ ਤੇ ਆ ਨਹੀਂ ਸਕਦੇ, ਸਾਨੂੰ ਖਤਰਾ ਹੈ। ਤੇ ਜਦੋਂ ਬੰਦਾ ਬੰਦੇ ਨੂੰ ਮਾਰਦਾ ਹੈ, ਉਦੋਂ ਸੋਚ ਕੇ ਮਾਰੇ। ਤੇ ਪਤਾ ਜੇ ਉਹ ਆਪ ਨੂੰ, ਆਪ ਕਿਸੇ ਨੂੰ ਮਾਰਦਾ ਤੇ ਅਗਲਾ ਵੀ ਮਾਰੂਗਾ।
ਜਿਸ ਤਰੀਕੇ ਨਾਲ ਕੰਗਣਾ ਰਣੌਤ ਨੇ ਕਿਹਾ ਕਿ ਵੀ ਮੈਨੂੰ ਖਤਰਾ ਹੈ, ਪਰ ਲੱਗਦਾ ਹੈ ਕਿ ਵੀ ਹੁਣ ਉਹ ਅੱਗੇ ਲੈਣਗੇ ਫੈਸਲਾ ਅੱਗੇ ਆਉਣ ਦਾ?
ਆਉਣਾ ਪਊਗਾ। ਕੋਰਟ ਨੇ ਆਪੇ ਸੱਦਣੇ ਜਦੋਂ ਵਾਰੰਟ ਕੱਢ।
ਉਹ ਕਹਿੰਦੇ ਕਿ ਜਿਹੜੀ ਸਾਡੇ ਪੰਜਾਬ ਦੀਆਂ ਮਾਵਾਂ ਨੇ ਜਾਂ ਹਿਮਾਚਲ ਦੀਆਂ ਮਾਵਾਂ ਨੇ, ਮੈਂ ਉਹਨਾਂ ਦੇ ਸਤਿਕਾਰਯੋਗ ਹਾਂ।
ਕੋਈ ਸਤਿਕਾਰਯੋਗ ਨਹੀਂ, ਕਾਹਦਾ ਸਤਿਕਾਰਯੋਗ ਹੈ?
ਉਹ ਕਹਿੰਦੇ ਵੀ ਮੈਂ ਉਹਨਾਂ ਤੋਂ ਬਜ਼ੁਰਗਾਂ ਦੀ ਮੇਰੀ ਮਨਸ਼ਾ ਇਹ ਨਹੀਂ ਸੀ ਕਿ ਮੈਂ ਉਹਨਾਂ ਤੋਂ ਕੋਈ ਇਸ ਤਰੀਕਾ ਦਾ ਮੈਂ ਫੋਟੋ ਪਾ ਕੇ ਉਹਨਾਂ ਨੂੰ ਕਵਾਂ।
ਤੇ ਖਾਸ ਫੋਟੋ ਪਾ ਕੇ ਕਹੀ ਹੈ, ਇਹਦੇ 'ਚ ਕਿਹੜੀ ਗੱਲ ਹੈ? ਸ਼ੱਕ ਵਾਲੀ ਤਾਂ ਗੱਲ ਹੀ ਨਹੀਂ ਰਹੇਗੀ ਉਹ।
ਮਾਫੀ ਦਾ ਕੋਈ ਚਾਂਸ?
ਘਰ ਘਰ ਆ ਕੇ ਮਾਫੀ ਮੰਗਣ ਫਿਰ?
ਨਾ, ਮਾਫੀ ਵਾਲਾ ਟਾਈਮ ਹੀ ਖਤਮ ਹੋ ਗਿਆ ਹੁਣ ਤਾਂ।
ਕੀ ਲੱਗਦਾ ਕਿਸੇ ਵੀ ਕੀਮਤ ਤੇ ਮਾਫ ਕਰਨੀ ਕਰੋਗੇ?
ਹਾਂਜੀ।
ਕਿਸੇ ਵੀ ਕੀਮਤ ਤੇ ਮਾਫ?
ਜੋ ਇਨਸਾਫ ਅਦਾਲਤ ਹੀ ਕਰੂਗੀ ਜੱਜ ਸਾਹਿਬ, ਬਸ।
ਠੀਕ ਇਸ
ਅੱਜ ਕੰਗਣਾ ਰਣੌਤ ਮਸਲੇ ਦੇ ਵਿੱਚ ਸਾਡੀ ਐਪਲੀਕੇਸ਼ਨ ਇੱਕ ਜਿਹੜੀ ਕੰਗਣਾ ਰਣੌਤ ਵੱਲੋਂ ਪਰਮਾਨੈਂਟ ਐਗਜ਼ੈਂਪਸ਼ਨ ਦੀ ਐਪਲੀਕੇਸ਼ਨ ਫਾਈਲ ਕੀਤੀ ਗਈ ਸੀ, ਉਹ ਕਾਫੀ ਲੰਬੇ ਸਮੇਂ ਤੋਂ ਪੈਂਡਿੰਗ ਪਈ ਸੀ। ਅਸੀਂ ਉਹਦਾ ਜਵਾਬ ਹੈ ਜਿਹੜਾ ਉਹਨਾਂ ਨੇ ਐਪਲੀਕੇਸ਼ਨ ਜਿਹੜੀ ਡੇਟ ਤੇ ਦਿੱਤੀ, ਉਹ ਤੋਂ ਨੈਕਸਟ ਡੇਟ ਤੇ ਅਸੀਂ ਜਵਾਬ ਉਹਦਾ ਕੋਰਟ ਦੇ ਵਿੱਚ ਫਾਈਲ ਕਰਤਾ ਸੀ। ਉਸ ਐਪਲੀਕੇਸ਼ਨ ਤੇ ਪਹਿਲਾਂ ਇਹਨਾਂ ਦੇ ਵਕੀਲ ਸਾਹਿਬਾਨ ਪਹੁੰਚ ਨਹੀਂ ਸੀ ਸਕੇ ਤੇ ਲਾਸਟ ਡੇਟ ਤੇ ਜੱਜ ਸਾਹਿਬ ਨੇ ਕਿਹਾ ਸੀ ਵੀ ਮੈਂ ਆਰਗੂਮੈਂਟਸ ਜ਼ਰੂਰ ਸੁਣਨੇ ਆ। ਤਾਂ ਇਹਨਾਂ ਦੇ ਵਕੀਲ ਸਾਹਿਬ ਵੱਲੋਂ ਜਿਹੜਾ ਦੱਸਿਆ ਗਿਆ ਸੀ ਕਿ ਵੀ ਜਿਹੜੇ ਸੀਨੀਅਰ ਵਕੀਲ ਸਾਹਿਬ ਨੇ, ਉਹਨਾਂ ਨੂੰ ਹੈਲਥ ਇਸ਼ੂ ਕਰਕੇ ਕੋਰਟ ਦੇ ਵਿੱਚ ਇਨ ਪਰਸਨ ਪੇਸ਼ ਨਹੀਂ ਹੋ ਸਕਦੇ। ਤਾਂ ਜੱਜ ਸਾਹਿਬ ਨੇ ਉਹਨਾਂ ਨੂੰ ਜਿਹੜਾ ਵੀਸੀ ਦਾ ਲਿੰਕ ਦਿੱਤਾ ਸੀ ਤੇ ਵਕੀਲ ਸਾਹਿਬ ਅੱਜ ਵੀਸੀ ਤੇ ਪੇਸ਼ ਹੋਏ ਸੀ। ਤੇ ਇੱਕ ਸਾਡੇ ਵੱਲੋਂ ਜਿਹੜੀ ਐਪਲੀਕੇਸ਼ਨ ਫਾਈਲ ਕੀਤੀ ਗਈ ਸੀ ਵੀ ਅਸੀਂ ਹੋਰ ਗਵਾਹ ਕਰਵਾਉਣਾ ਚਾਹੁੰਦੇ ਹਾਂ, ਉਹ ਰੈਲੇਵੈਂਟ ਗਵਾਹਾਂ ਦੀ ਜਿਹੜੀ ਅਸੀਂ ਲਿਸਟ ਦਿੱਤੀ ਸੀ, ਉਹਦਾ ਇਹਨਾਂ ਨੇ ਇਤਰਾਜ਼ ਦਿੱਤਾ ਹੈਗਾ, ਜਵਾਬ ਦਿੱਤਾ ਹੈਗਾ ਕੰਗਣਾ ਰਣੌਤ ਦੇ ਵਕੀਲ ਸਾਹਿਬ ਨੇ ਕਿ ਕੋਈ ਵੀ ਗਵਾਹ ਹੋਰ ਕਰਵਾਇਆ ਨਹੀਂ ਜਾਣਾ ਚਾਹੀਦਾ।
ਜੀ।
ਅੱਜ ਉਹਨਾਂ ਐਪਲੀਕੇਸ਼ਨਾਂ ਤੇ ਜਿਹੜੀ ਆਰਗੂਮੈਂਟ ਹੋਏ ਨੇ।
ਸਰ, ਇਹਦੇ ਵਿੱਚ ਤਰੀਕ ਕੋਈ ਨੈਕਸਟ ਆਈ ਸਾਹਮਣੇ?
ਨਹੀਂ, ਇਹਨਾਂ ਦੋਨਾਂ ਐਪਲੀਕੇਸ਼ਨ ਜੋ ਡਿਸਾਈਡ ਕਰਨੀ ਹੈ ਕੋਰਟ ਨੇ, ਡਿਸਾਈਡ ਕਰਨ ਤੋਂ ਬਾਅਦ ਹੀ ਨੈਕਸਟ ਡੇਟ ਹੈਗੀ ਜਿਹੜੀ ਉਹ ਦੱਸੀ ਜਾਊਗੀ ਤੇ ਨੈਕਸਟ ਡੇਟ ਦਾ ਜੋ ਹੋਊਗਾ, ਪ੍ਰੋਸੀਜਰ ਹੋਊਗਾ, ਉਹ ਸਾਨੂੰ ਇਨਫੋਰਮ ਕੀਤਾ ਜਾਊ।
ਇਹਨਾਂ ਦੇ ਐਡਵੋਕੇਟ ਦੇ ਵੱਲੋਂ ਕੀ ਆਧਾਰ ਰੱਖੇ ਗਏ ਨੇ ਜਿਹੜੇ ਉਹਨਾਂ ਦੀ ਬਾਈਟ ਵੀ ਮਹਿੰਦਰ ਕੌਰ ਦੇ ਸਾਹਮਣੇ ਆਈ ਹੈ?
ਪਾਸਪੋਰਟ ਬਾਰੇ।
ਇਹਨਾਂ ਦੇ ਇੱਕ ਤਾਂ ਇਹਨਾਂ ਨੇ ਆਧਾਰ ਇਹ ਲਿਆ ਵੀ ਸਾਨੂੰ ਸਿਕਿਉਰਿਟੀ ਰੀਜ਼ਨਸ ਦਾ ਕਰਕੇ ਅਸੀਂ ਆ ਨਹੀਂ ਸਕਦੇ, ਸਾਨੂੰ ਪੰਜਾਬ ਦੇ ਵਿੱਚ ਹੈ ਨਹੀਂ, ਈਜ਼ੀ ਨਹੀਂ ਸਾਡੇ ਲਈ ਆਉਣਾ। ਸੈਕੰਡਲੀ ਇਹ ਸੀ ਇਹਨਾਂ ਨੇ ਉਹ ਜਿਹੜਾ ਇਨਸੀਡੈਂਟ ਏਅਰਪੋਰਟ ਤੇ ਹੋਇਆ ਸੀ ਉਹਦਾ ਜ਼ਿਕਰ ਕੀਤਾ ਸੀ। ਤੇ ਥਰਡਲੀ ਇਹਨਾਂ ਨੇ ਕੋਈ ਪੱਤਰਕਾਰ ਵੀਰ ਨੇ ਮਾਤਾ ਨੂੰ ਸਵਾਲ ਪੁੱਛਿਆ ਹੋਣਾ ਵੀ ਮਾਤਾ ਵੀ ਤੁਸੀਂ ਦੱਸੋ ਵੀ ਜੇ ਕੰਗਣਾ ਤਰੀਕ ਤੇ ਨਾ ਆਏ ਵਾਰੰਟਾਂ ਦੇ ਬਾਵਜੂਦ ਵੀ ਤਾਂ ਕੀ ਕੀਤਾ ਜਾਣਾ ਚਾਹੀਦਾ? ਤਾਂ ਮਾਤਾ ਨੇ ਕਿਹਾ ਸੀਗਾ ਵੀ ਕਿਤੇ ਜੇ ਨਾ ਆਊਗੀ ਅਦਾਲਤ ਦੇ ਵਿੱਚ ਤਾਂ ਪੁਲਿਸ ਜੁੰਡੇ ਫੜ ਕੇ ਲੈ ਕੇ ਆਊਗੀ। ਉਹ ਤਾਂ ਚਲੋ ਭਾਸ਼ਾ ਹੈਗੀ ਪੰਜਾਬੀ ਭਾਸ਼ਾ, ਵਿਚਾਰੇ ਅਨਪੜ੍ਹ ਹੈਗੇ ਆ, ਮਾਤਾ ਕੋਈ ਕਿਹੜਾ ਪੜ੍ਹੇ ਲਿਖੇ ਨੇ, ਅੰਗੂਠਾ ਲਾਉਂਦੇ ਨੇ।
ਹੂੰ
ਉਸ ਚੀਜ਼ ਨੂੰ ਇਹਨਾਂ ਨੇ ਇਸ਼ੂ ਬਣਾਇਆ ਸੀ ਵੀ ਮਾਤਾ ਨੇ ਸਾਡੇ ਬਾਰੇ ਇਹਨਾਂ ਦੀ ਇਹੋ ਜਿਹੀ ਸੋਚ ਆ ਸਾਡੇ ਬਾਰੇ। ਦੇਖੋ, ਮਾਤਾ ਹੋਰਾਂ ਦੀ ਤਾਂ ਸੋਚ ਮਾਫੀ ਮੰਗਣ ਦੀ ਵੀ ਸੀ।
ਹੂੰ ਹੂੰ
ਜਦੋਂ ਲੀਗਲ ਨੋਟਿਸ ਭੇਜਿਆ, ਮਾਤਾ ਹੋਰਾਂ ਦੀ ਸੋਚ ਤਾਂ ਇਹਨਾਂ ਨੇ ਦੱਸਤੀ ਵੀ ਇਹਨਾਂ ਦੀ ਮਾਤਾ ਹੋਰਾਂ ਦੀ ਸੋਚ ਕਿਹੋ ਜਿਹੀ, ਇਹਨਾਂ ਦੀ ਆਪਦੀ ਸੋਚ ਕਿਹੋ ਜਿਹੀ ਹੈ। 2020 ਦਾ ਮਸਲਾ ਹੈ, ਉਹਨਾਂ ਦੇ ਦਾਦੀ ਹਾਣ ਦੀ ਹੈ ਮਾਤਾ, ਉਹਨਾਂ ਦੇ ਫਾਦਰ ਵੀ ਉਸ ਦਿਨ ਕੋਰਟ ਦੇ ਵਿੱਚ ਆਏ ਸੀ, ਉਹਨਾਂ ਦੇ ਫਾਦਰ ਦੀ ਜਿੱਡੀ ਉਮਰ ਦਾ ਮਾਤਾ ਦਾ ਬੇਟਾ ਹੈਗਾ ਤੇ ਇਹ ਮਾਤਾ ਤੋਂ ਉਦਣ ਮਾਫੀ ਮੰਗ ਲੈਂਦੇ, ਇਹਨਾਂ ਦੇ ਫਾਦਰ ਮਾਫੀ ਮੰਗ ਲੈਂਦੇ।
ਹੂੰ ਹੂੰ ਹੂੰ
ਆਪ 5 ਸਾਲ ਹੋ ਗਏ ਇਹਨਾਂ ਨੂੰ। ਅੱਜ ਦੇਖੋ, ਅੱਜ ਕਿੰਨੀ ਜ਼ਿਆਦਾ ਠੰਡ ਹੈ, ਹੁਣ ਲੋਕਾਂ ਤੋਂ ਰਜਾਈਆਂ ਕੰਬਲਾਂ ਚੋਂ ਨਹੀਂ ਨਿਕਲਿਆ ਜਾਂਦਾ।
ਹੂੰ
ਉਹ ਬਜ਼ੁਰਗ ਵਿਚਾਰੇ ਸਵੇਰੇ ਆਉਂਦੇ ਨੇ, ਸ਼ਾਮ ਤੱਕ ਇੱਥੇ ਰਹਿੰਦੇ ਨੇ, ਇਹਨਾਂ ਦੇ ਮੂੰਹ ਵੱਲ ਦੇਖਦੇ ਨੇ ਵੀ ਅੱਜ ਕੰਗਣਾ ਆਊਗੀ, ਅੱਜ ਕੋਰਟ ਦੇ ਵਿੱਚ ਕੋਈ ਫੈਸਲਾ ਹੋਊਗਾ। ਉਹ ਚੀਜ਼ ਤਾਂ ਇਹਨਾਂ ਨੂੰ ਮਾਤਾ ਦਾ ਐਕਟ ਤਾਂ ਜਿਹੜਾ ਇਹਨਾਂ ਨੂੰ ਲੱਗਿਆ ਵੀ ਮਾਨਹਾਨੀ ਵਾਲਾ ਐਕਟ ਲੱਗਿਆ। ਆਪ ਹੁਣ ਤੱਕ 5 ਸਾਲਾਂ ਤੱਕ ਸੁਪਰੀਮ ਕੋਰਟ ਤੱਕ ਧੱਕੇ ਖਾ ਕੇ ਹੁਣ ਫਿਰ ਕੋਰਟ ਦੇ ਵਿੱਚ ਆਏ ਨੇ, ਤਾਂ ਫਿਰ ਕੱਲ੍ਹ ਨੂੰ ਇਹ ਫਿਰ ਵੀ ਇਹਨਾਂ ਦੇ ਵਕੀਲ ਸਾਹਿਬ ਨੇ ਧੱਕੇ ਸ਼ਬਦ ਕਿਹਾ, ਇਹਨਾਂ ਨੇ ਵੀ ਸਾਡੀ ਮਾਨਹਾਨੀ ਕੀਤੀ ਹੈ।
ਹੂੰ
ਦੇਖੋ, ਫਿਰ ਤਾਂ ਇਹ ਤਾਂ ਇੱਕ ਬਹਾਨੇ ਆ ਕੋਰਟ ਟਾਈਮ ਕੋਰਟ ਦਾ ਟਾਈਮ ਖਰਾਬ ਕਰਨ ਵਾਸਤੇ ਤੇ ਕੋਰਟਾਂ ਕੋਲੇ ਬੇਸ ਬਣਾਉਣ ਵਾਸਤੇ ਵੀ ਸਾਨੂੰ ਕੱਲ੍ਹ ਨੂੰ ਕੋਰਟ ਦੇ ਵਿੱਚ ਅਪੀਅਰ ਨਾ ਹੋਣਾ ਪਵੇ।
ਹੂੰ ਤੇ ਇਸੇ ਨੂੰ ਲੈ ਕੇ ਪਾਸਪੋਰਟ ਦਾ?
ਪਾਸਪੋਰਟ ਨੂੰ ਲੈ ਕੇ ਜੀ ਅਸੀਂ ਐਪਲੀਕੇਸ਼ਨ ਫਾਈਲ ਕੀਤੀ ਹੈ ਵੀ ਕੰਗਣਾ ਦਾ ਜਿਹੜਾ ਪਾਸਪੋਰਟ ਹੈ ਉਹ ਇਹਨਾਂ ਦਾ ਜ਼ਬਤ ਕੀਤਾ ਜਾਵੇ, ਕਿਉਂਕਿ ਸਾਨੂੰ ਇਹ ਦੇਖੋ ਮਾਤਾ ਜੀ ਹੋਰਾਂ ਦੀ ਐਡੀ ਲੰਬੀ ਉਮਰ ਹੈਗੀ, ਪਹਿਲੇ 5 ਸਾਲ ਕੱਢਤੇ ਇਹਨਾਂ ਨੇ। ਅਸੀਂ ਦੇਖੋ ਅਦਾਲਤ ਜੋ ਫੈਸਲਾ ਕਰੂਗੀ, ਅਦਾਲਤ ਕੰਗਣਾ ਨੂੰ ਬਰੀ ਕਰੇ, ਅਦਾਲਤ ਕੰਗਣਾ ਨੂੰ ਸਜ਼ਾ ਕਰੇ, ਸਾਨੂੰ ਸਿਰ ਮੱਥੇ ਹੈ। ਇੱਕ ਮਜਲੂਮ ਲਾਚਾਰ ਬੰਦਾ ਅਦਾਲਤ ਦਾ ਦਰਵਾਜ਼ਾ ਖੜਕਾ ਸਕਦਾ। ਅਸੀਂ ਅਦਾਲਤ 'ਚ ਆਪਦੇ ਵੱਲੋਂ ਚਾਰਾਜੋਈ ਕਰ ਰਹੇ ਹਾਂ, ਅਦਾਲਤ ਜੋ ਫੈਸਲਾ ਕਰੂ ਸਾਨੂੰ ਸਿਰ ਮੱਥੇ ਹੈ, ਪਰ ਸਾਨੂੰ ਇਹ ਨਹੀਂ ਅਸੀਂ ਚਾਹੁੰਦੇ ਵੀ 4-5 ਸਾਲ ਪਹਿਲਾਂ ਲੰਘਾਤੇ ਤੇ ਕੱਲ੍ਹ ਨੂੰ ਕੰਗਣਾ ਕਿਸੇ ਫਿਲਮ ਦੀ ਸ਼ੂਟਿੰਗ ਦਾ ਕਹਿ ਕੇ 3-4 ਸਾਲਾਂ ਵਾਸਤੇ ਹੋਰ ਬਾਹਰ ਚਲੀ ਜਾਵੇ। ਅਸੀਂ ਉਹ ਚੀਜ਼ ਨਹੀਂ ਚਾਹੁੰਦੇ।
ਗ੍ਰਿਫਤਾਰੀ ਵਾਰੰਟ ਨੂੰ ਲੈ ਕੇ ਕੀ ਅਪਡੇਟ ਹੈ ਜਿਹੜਾ ਤੁਸੀਂ ਪਿਛਲੇ
ਅੱਜ ਵੀ ਉਹਨਾਂ ਵੱਲੋਂ ਐਪਲੀਕੇਸ਼ਨ ਲਾਈ ਗਈ ਹੈ ਜੀ। ਅੱਜ ਕੋਰਟ ਦੇਖੋ 4:30 ਵਜੇ ਡਿਸੀਜਨ ਦਿੰਦੀ ਹੈ ਵੀ ਕੋਰਟ ਉਹਨਾਂ ਦੀ ਜਿਹੜੀ ਅੱਜ ਦੀ ਐਪਲੀਕੇਸ਼ਨ ਉਹਦੇ ਤੇ ਕੀ ਡਿਸੀਜਨ ਦਿੰਦੀ ਹੈ ਜੀ।